ਜੈ ਭੀਮ, ਜੈ ਭਾਰਤ। ਮੇਰਾ ਨਾਮ ਹਰਭਜਨ ਸੁਮਨ, ਅੰਬੇਡਕਰ ਸੈਨਾ ਮੂਲ ਵਾਸੀ ਪੰਜਾਬ ਪ੍ਰੈਜ਼ੀਡੈਂਟ। ਸਾਥੀਓ, ਮੈਂ ਰਾਤ ਦੇ ਦਸ ਵੱਜ ਚੁੱਕੇ ਆ, ਹੁਣੇ ਘਰ ਆਇਆ ਸੀ ਤੇ ਆ ਕੇ ਜਿੱਦਾਂ ਹੀ ਫੇਸਬੁੱਕ ਖੋਲੀ, WhatsApp ਦੇਖਿਆ ਤਾਂ ਇੱਕ ਵੀਡੀਓ ਸਾਹਮਣੇ ਆਈ ਜਿਸ ਦਾ ਮੈਂ ਨਾਂ ਨਹੀਂ ਜਾਣਦਾ। ਉਹ ਬੜਾ ਹੀ ਭੈੜੇ ਸ਼ਬਦਾਂ ਵਿੱਚ ਸਾਡੀ ਕਮਿਊਨਿਟੀ ਨੂੰ ਗਾਲਾਂ ਕੱਢ ਰਿਹਾ। ਜੇ ਸਾਡੀ ਕਮਿਊਨਿਟੀ ਨੂੰ ਬੁਰਾ ਕਹੂਗਾ, ਥੋੜਾ ਜਿਹਾ ਅਸੀਂ ਸਹਿ ਲਾਂਗੇ, ਮਗਰ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਗਾਲਾਂ ਕੱਢ ਰਿਹਾ, ਜੋ ਸਾਡੀ ਸਹਿਣਸ਼ੀਲਤਾ ਤੋਂ ਬਾਹਰ ਹੈ। ਸੋ ਮੇਰੀ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਕੁੱਤੇ ਆਦਮੀ ਦਾ ਕਿਸੇ ਨੂੰ ਵੀ ਪਤਾ ਮਿਲਦਾ ਹੈ, ਉਹ ਪਲੀਜ਼ ਪਲੀਜ਼ ਸੰਪਰਕ ਕਰਨ ਅਠਾਨਵੇਂ ਅੱਠ ਚੁਰਾਸੀ ਅਠਵੰਜਾ ਤਿੰਨ ਇਕੱਤੀ, ਹਰਭਜਨ ਸੁਮਨ। ਇਸ ਕੁੱਤੇ ਦਾ ਜਵਾਬ ਇਹਦੇ ਮੂੰਹ ਦੇ ਦੰਦ ਦੇ ਤੋੜ ਕੇ ਦੇਣਾ ਜ਼ਰੂਰੀ ਹੈ। ਅਸੀਂ ਵੀ ਇਸ ਨਾਲ ਗਾਲਾਂ ਕੱਢ ਸਕਦੇ ਹਾਂ, ਮਗਰ ਸਾਨੂੰ ਸਾਡੇ ਮਾਂ-ਬਾਪ ਨੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ, ਤਥਾਗਤ ਬੁੱਧ ਨੇ, ਗੁਰੂ ਰਵਿਦਾਸ ਮਹਾਰਾਜ, ਕਬੀਰ ਮਹਾਰਾਜ ਨੇ ਇੱਦਾਂ ਸਿੱਖਿਆ ਨਹੀਂ ਦਿੱਤੀ ਕਿ ਅਸੀਂ ਇੱਦਾਂ ਦੀ ਭਾਸ਼ਾ 'ਚ ਇਹਨਾਂ ਗੱਲ ਕਰੀਏ। ਮਗਰ ਸਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਦਿੱਤਾ, ਇਹਨੂੰ ਅਕਲ ਜ਼ਰੂਰ ਦੇਵਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਹਦੀ ਮਾਫੀ ਕੋਈ ਨਹੀਂ ਹੈ। ਕਿਸੇ ਸਾਥੀ ਕੋ ਵੀ ਜੇ ਵਿਦੇਸ਼ ਦੇ ਵਿੱਚ ਕਿਤੇ ਬੈਠਾ ਹੈ, ਸਾਰੇ ਵਿਦੇਸ਼ 'ਚ ਰਹਿੰਦੇ ਭਰਾਵਾਂ ਨੂੰ ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਖਾਧਾ, ਉਹਨਾਂ ਨੂੰ ਬੇਨਤੀ ਹੈ ਕਿ ਇਸ ਕੁੱਤੇ ਬੰਦੇ ਦਾ ਨੰਬਰ ਪਤਾ ਕਰੋ, ਇਹਦਾ ਐਡਰੈਸ ਪਤਾ ਕਰੋ, ਜਾਂ ਤਾਂ ਇਹਨੂੰ ਬਾਹਰ ਹੀ ਅਕਲ ਦਿੱਤੀ ਜਾਵੇ, ਨਹੀਂ ਤਾਂ ਪੰਜਾਬ ਦੇ ਵਿੱਚ ਇਹਨੂੰ ਅਕਲ ਜ਼ਰੂਰ ਦਿੱਤੀ ਜਾਊਗੀ। ਔਰ ਜਿਹੜਾ ਇਹਨੂੰ ਅਕਲ ਨਹੀਂ ਦਊਗਾ ਜਾਂ ਦੇ ਨਹੀਂ ਸਕਦਾ, ਮੈਨੂੰ ਲੱਗਦਾ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੇ ਗੁਰੂ ਰਵਿਦਾਸ ਮਹਾਰਾਜ ਦਾ ਪੁੱਤ ਹੈ ਹੀ ਨਹੀਂ। ਇਸ ਕਰਕੇ ਸਭ ਨੂੰ ਬੇਨਤੀ ਹੈ, ਇਸ ਕੁੱਤੇ ਬੰਦੇ ਨੂੰ ਅਕਲ ਦੇਣੀ ਹਰ ਇੱਕ ਦਾ ਫਰਜ਼ ਬਣਦਾ ਹੈ ਔਰ ਸਾਡੇ ਨਾਲ ਜਲਦੀ ਤੋਂ ਜਲਦੀ ਸੰਪਰਕ ਕਰੋ ਜਿਹਨੂੰ ਪਤਾ ਲੱਗਦਾ। ਅਠਾਨਵੇਂ ਅੱਠ ਚੁਰਾਸੀ ਅਠਵੰਜਾ ਤਿੰਨ ਇਕੱਤੀ, ਨੌਂ ਅੱਠ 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 ਚਾਰ ਪੰਜ ਅੱਠ ਤਿੰਨ ਤਿੰਨ ਇੱਕ। ਜੈ ਭੀਮ, ਜੈ ਭਾਰਤ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।